ਅੱਜ ਪਠਾਨਕੋਟ ਵਿੱਚ ਇੱਕ ਨਵੀਂ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ ਹੈ, ਜਿਸ ਵਿੱਚ ਬੱਸ ਚਾਲਕ ਨੇ ਆਰੋਪ ਲਗਾਏ ਨੇ ਕਿ ਆਰਟੀਓ ਦਫ਼ਤਰ ਵਾਲਿਆਂ ਨੇ ਉਸ ਈ ਚਲਾਨ ਜਿਹੜਾ ਹੈ ਉਹ ਕੀਤਾ ਸੀ ਤੇ ਉਹਨਾਂ ਨੇ ਆਨਲਾਈਨ ਪੇਮੈਂਟ ਕਰ ਦਿੱਤੀ ਸੀ, ਪਰ ਫਿਰ ਵੀ ਉਹਨਾਂ ਦਾ ਲਾਇਸੈਂਸ ਕਲ ਵਿਭਾਗ ਵੱਲੋਂ ਜ਼ਬਤ ਕਰ ਲਿਆ ਗਿਆ ਅਤੇ ਇਸ ਸੰਬੰਧ ਵਿੱਚ ਜਦੋਂ ਆਰਟੀਓ ਵਿਭਾਗ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਈ ਚਲਾਨ ਦੋ ਹਜ਼ਾਰ ਚੌਵੀ ਦਾ ਵੀ ਪੈਂਡਿੰਗ ਹੈ, ਜੋ ਕਿ ਇਹਨਾਂ ਨੇ ਨਹੀਂ ਭਰਿਆ ਤੇ ਹੁਣ ਵੀ ਸੱਤ ਹਜ਼ਾਰ ਰੁਪਏ ਦਾ ਚਲਾਨ ਜਿਹੜਾ ਹੈ ਉਹ ਹੋਇਆ ਹੈ ਤੇ ਇਹਨਾਂ ਮੁਤਾਬਿਕ ਆਨਲਾਈਨ ਪੇਮੈਂਟ ਕੀਤੀ ਗਈ ਹੈ, ਪਰ ਆਰਟੀਓ ਆਫਿਸ ਦੇ ਖਾਤੇ ਵਿੱਚੋਂ ਹੁਣ ਤੱਕ ਪੇਮੈਂਟ ਜਿਹੜੀ ਹੈ ਉਹ ਨਹੀਂ ਆਈ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਪਿਛਲਾ ਗਿਆਰਾਂ ਹਜ਼ਾਰ ਤੇ ਹੁਣ ਸੱਤ ਹਜ਼ਾਰ ਦਾ ਚਲਾਨ ਹੈ, ਜਿਸ ਨੂੰ ਕਿ ਅ, ਭੁਗਤ ਕੇ ਆਪਣਾ ਲਾਇਸੈਂਸ ਜਿਹੜਾ ਹੈ ਉਹ ਲਿਜਾ ਸਕਦੇ ਨੇ। ਤੇ ਇਸ ਮੌਕੇ ਤੇ ਗੱਲਬਾਤ ਵੀ ਕੀਤੀ ਗਈ ਹੈ ਸਾਡੇ ਨਾਲ। ਆਓ ਦੇਖਦੇ ਹਾਂ ਇਹ ਪੂਰੀ ਖਬਰ, ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਇਹ ਪੂਰੀ ਖਬਰ।
ਆਈ ਆਏ ਦਿੱਲੀ ਤੋਂ, ਸਲੀਪਰ ਗੱਡੀ ਆਪਣੀ ਤਰੇਹਠ ਤਰੇਹਠ ਨੰਬਰ ਹੈ, ਪੀਆਰ ਨੰਬਰ ਗੱਡੀ ਹੈ। ਜਿਸ ਤਰ੍ਹਾਂ ਹੀ ਉਹ ਪੁਲ ਪਾਰ ਕੀਤਾ ਦਰਿਆ ਲਾ, ਅੱਗੇ ਆਰਟੀਓ ਸਾਹਿਬ ਬੈਠੇ ਦੇ ਸੀ, ਹੱਥ ਮਾਰਿਆ ਸੀ, ਗੱਡੀ ਰੋਕ ਲਈ ਹੈ। ਕਹਿੰਦੇ ਕਾਗਜ਼ ਪੱਤਰ ਲੈ ਕੇ ਆਇਓ ਥੱਲੇ। ਆਈ ਚੱਲ ਗਏ, ਉਹਨੇ ਸਾਡਾ ਲਾਇਸੈਂਸ ਰੱਖ ਲਿਆ ਉੱਥੇ। ਜਦੋਂ ਲਾਇਸੈਂਸ ਰੱਖਣ ਦੇ ਬਾਅਦ ਵਿੱਚ ਆਈ ਛੰਨੇ ਮਿੰਟ ਕੀਤੀ, ਗੱਲ ਨਹੀਂ ਬਣੀ। ਕਹਿੰਦੇ ਚਲਾਨ ਨਹੀਂ ਕਰਨਾ ਤੇ ਉਹਨੇ ਚਲਾਨ ਸੱਤ ਹਜ਼ਾਰ ਦਾ ਕਰਕੇ ਦੇ ਦਿੱਤਾ ਸਾਨੂੰ। ਉਹਦੇ ਬਾਅਦ ਵਿੱਚ ਆਈ ਆਖਿਆ ਕਿ ਇੱਥੇ ਮੁਕਾ ਦਿਓ ਜਿਹੜੀ ਗੱਲ ਮੁੱਕਦੀ ਹੈ। ਕਹਿੰਦੇ ਜੀ ਸੱਤ ਹਜ਼ਾਰ ਰੁਪਏ ਲੱਗਣਾ ਤੇ ਗੱਲ ਮੁੱਕ ਜਾਏਗੀ। ਸਾਡੇ ਕੋਲ ਕੈਸ਼ ਹੀ ਆਈ, ਕੈਸ਼ ਦੇਣ ਲੱਗੇ ਉਹਨਾਂ ਨੂੰ, ਉਹਨੇ ਕੈਸ਼ ਨਹੀਂ ਮੰਨਿਆ। ਕਹਿੰਦੇ ਜੀ ਕਿਸੇ ਹੋਰ ਪੈਸੇ ਦਿਓ ਸਾਨੂੰ, ਮਤਲਬ ਸਕੈਨਰ ਤੇ। ਆਈ ਸਵਾਰੀ ਨੂੰ ਗੱਲਬਾਤ ਕੀਤੀ ਹੈ, ਸਵਾਰੀ ਨੂੰ ਸੱਤ ਹਜ਼ਾਰ ਰੁਪਏ ਦਿੱਤਾ। ਸਵਾਰੀ ਨੂੰ ਆਖਿਆ ਕਿ ਬਾਈ ਤੁਸੀਂ ਪੈਸੇ ਪਾ ਦਿਓ, ਸਕੈਨਰ ਸਾਡੇ ਕੋਲ ਪਿਆ। ਇਸ ਸਕੈਨਰ ਦੇ ਵਿੱਚ ਸਵਾਰੀ ਕੋਲੋਂ ਆਈ ਪੈਸੇ ਪਵਾਏ। ਪੈਸੇ ਪਵਾਉਣ ਦੇ ਬਾਅਦ ਵਿੱਚ ਜਿਹੜੇ ਬੰਦੇ ਲੈਣ ਵਾਲੇ ਸੀ, ਉਹ ਕਹਿੰਦੇ ਜੀ ਪੈਸੇ ਸਾਡੇ ਕੋਲ ਨਹੀਂ ਆਏ। ਸਾਡੇ ਕੋਲ ਉਹਦਾ ਸਬੂਤ ਪਿਆ ਦਾ, ਪੈਸੇ ਅਗਰ ਉਹਦੇ ਕੋਲ ਨਹੀਂ ਆਏ, ਇੱਕ ਤੇ ਸਾਡਾ ਸੱਤ ਹਜ਼ਾਰ ਚੱਲ ਗਿਆ, ਦੂਜਾ ਸਾਡਾ ਲਾਇਸੈਂਸ ਵੀ ਚੱਲ ਗਿਆ। ਸਾਡੀ ਗੱਡੀ ਸਵਾਰੀ ਭਰੀ ਦੀ ਸੀ, ਗੱਡੀ ਕਮ ਸੇ ਕਮ ਕੋਈ ਇੱਕ ਘੰਟਾ ਉੱਥੇ ਖੜੀ ਰਹੀ। ਉਹਦੇ ਬਾਅਦ ਹੀ ਕੋਈ ਘੰਟਾ ਘੰਟਾ ਹੀ ਇੱਥੇ ਖੜੀ ਕੀਤੀ ਗੱਡੀ। ਉਹਦੇ ਬਾਅਦ ਸਵਾਰੀ ਨੇ ਸਾਨੂੰ ਤੰਗ ਕੀਤਾ ਕਿ ਭਾਈ ਆਈ ਨਹੀਂ ਦੇਰ ਨਹੀਂ ਰੁਕ ਸਕਦੇ, ਕੋਰਟ ਲੇਟ ਖੁੱਲੇਗਾ, ਤੁਸੀਂ ਸਾਨੂੰ ਪਰੇਸ਼ਾਨ ਨਹੀਂ ਕਰੋ, ਤੁਸੀਂ ਆਪਣਾ ਕੰਮ ਕਰੋ ਤੇ ਸਾਨੂੰ ਛੱਡੋ ਆਪਣੇ ਸਟੇਸ਼ਨ ਤੇ। ਫਿਰ ਗੱਡੀ ਮੈਨੂੰ ਮਜਬੂਰਨ ਭੇਜਣੀ ਪੈ ਗਈ। ਹੁਣ ਮੈਂ ਆਇਆ ਤਾਂ ਕੋਰਟ 'ਚ, ਇਹ ਕਹਿੰਦੇ ਵੀ ਹਲੇ ਸਾਹਿਬ ਇੱਥੇ ਨਹੀਂ ਹਨ, ਜਦੋਂ ਸਾਹਿਬ ਆਉਂਦੇ ਨੇ ਤੇ ਗੱਲਬਾਤ ਕਰਨੀ ਹੈ, ਕੀ ਗੱਲਬਾਤ ਹੈ, ਕੀ ਹੈ ਸਿਸਟਮ, ਤੇ ਫਿਰ ਦੱਸਣੇ ਤੁਹਾਨੂੰ। ਇਹ ਹੈ ਜੀ ਆਪਣੀ ਗੱਲਬਾਤ।
ਕੀ ਨਾਮ ਜੀ?
ਸੁਦੇਸ਼ ਕੁਮਾਰ ਨਾਂ ਜੀ ਮੇਰਾ, ਡੋਡੇ ਕਿਸ਼ਤਵਾੜ ਵਾਲੇ ਆਈ ਰਹਿਣ ਵਾਲੇ। ਬਾਕੀ ਇਹ ਰਾਜਬਾਗ ਬਰਨੋਟੀ ਆਪਣੇ ਘਰ ਹਨ, ਆਈ ਜਗ੍ਹਾ ਇੱਥੇ ਲਈ ਦੀ, ਅਸੀਂ ਪੰਦਰਾਂ ਵੀਹ ਸਾਲ ਤੋਂ ਇੱਥੇ ਰਹਿੰਦੇ ਜੀ। ਬਾਕੀ ਫਿਰ ਦੇਖਣੇ ਅੰਦਰੋਂ ਕੀ ਕਹਿੰਦੇ, ਉਹਦੇ ਬਾਅਦ ਵਿੱਚ ਆਪਣੀ ਗੱਲ ਕਰਾਂਗੇ ਫਿਰ।
ਤੁਹਾਡੀ
ਸਲੀਪਰ ਬੱਸ ਹੈ ਜੀ ਆਪਣੀ।
ਟਰਾਂਸਪੋਰਟ ਦਾ ਕੀ ਨਾਮ?
ਵੈਸ਼ਨੋ ਯਾਤਰਾ, ਵੈਸ਼ਨੋ ਯਾਤਰਾ ਗੱਡੀ ਟਰਾਂਸਪੋਰਟ ਹੈ ਜਿਹੜੀ ਆਪਣੀ, ਵੈਸ਼ਨੋ ਯਾਤਰਾ ਦੀ ਗੱਡੀ ਹੈ ਜੀ ਆਪਣੀ। ਕਾਗਜ਼ ਪੱਤਰ ਸਭ ਕੁਝ ਆਪਣੇ ਕੋਲ ਓਕੇ ਹੈ ਜੀ। ਅਗਰ ਕਾਗਜ਼ ਪੱਤਰ ਕੋਈ ਘੱਟ ਹੋਏ, ਉਹ ਗੱਲ ਬਣਦੀ ਹੈ। ਜਿਹੜਾ ਕਾਗਜ਼ ਸਾਡੇ ਕੋਲੋਂ ਮੰਗਿਆ, ਆਈ ਆਨਲਾਈਨ ਕੱਢ ਕੇ ਦੱਸੇ ਉਹਨਾਂ ਨੂੰ, ਲਾਇਸੈਂਸ ਦੱਸੇ, ਡਬਲ ਲਾਇਸੈਂਸ ਸਾਡੇ ਕੋਲ, ਆਈ ਤਿੰਨ ਬੰਦੇ ਗੱਡੀ ਨਾਲ ਚੱਲਦੇ ਜੀ। ਆਪਣਾ ਪਹਿਲਾ ਚੱਕਰ, ਪਹਿਲੇ ਗੱਡੀ ਦਿੱਲੀ ਸਾਡੀ ਸੀਜ਼ ਹੋਈ ਹੈ, ਉਹਦੇ ਬਾਅਦ ਵਿੱਚ ਆਈ ਗੱਡੀ ਉੱਥੋਂ ਰਿਲੀਜ਼ ਕਰਾਈ ਹੈ। ਆਪਣਾ ਪਹਿਲਾ ਚੱਕਰ ਇਸ ਗੱਡੀ ਉੱਪਰ, ਪਹਿਲੇ ਚੱਕਰ ਗੱਡੀ ਲੈ ਕੇ ਜੰਮੂ ਜਾ ਰਹੀ ਜੀ। ਔਰ ਪਹਿਲੇ ਚੱਕਰ ਸਾਡਾ ਇੰਨੇ ਕਾਂਡ ਹੋਏਗਾ ਸਾਨੂੰ। ਹਾਂਜੀ, ਆਪਣਾ ਨਾਂ ਜਿਹੜਾ ਚਲਾਨ ਦੇ ਮੁਤਾਬਿਕ ਲਿਖਿਆ ਗਿਆ ਜੀ, ਚਲਾਨ ਦੇ ਮੁਤਾਬਿਕ ਦੱਸਣੇ ਆ।
ਚਲਾਨ ਜਿਹੜਾ ਉਹਦੇ ਨਾਂ ਦੱਸਣੇ ਉਹਦੇ ਉੱਪਰ ਲਿਖਿਆ ਦਾ, ਇਸ ਤਰ੍ਹਾਂ ਸਾਨੂੰ ਨਾਂ ਨਹੀਂ ਪਤਾ। ਜਿਹੜਾ ਉਹਦੇ ਉੱਪਰ ਨਾਂ ਲਿਖਿਆ ਦਾ ਜੀ, ਅਰਸ਼ਦੀਪ ਸਿੰਘ ਹੈ ਜੀ ਕੋਈ, ਅਰਸ਼ਦੀਪ ਸਿੰਘ, RTO Pathankot.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।